ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੇ ਪਿਆਰਿਓ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਦੀ ਸਾਰੀਆਂ ਹੀ ਸੰਗਤਾਂ ਨੂੰ ਬਹੁਤ-ਬਹੁਤ ਵਧਾਈਆਂ ਹੋਣ। ਉਦਾਂ ਤੇ ਸਭ ਇਕੁਐਲਿਟੀ ਦੀ ਗੱਲ ਕਰਦੇ ਨੇ, ਲੇਕਿਨ ਇਕੁਐਲਿਟੀ ਮਤਲਬ ਸਭ ਨੂੰ ਸਮਾਨ ਹੱਕ, ਸੋਚ ਔਰ ਪੈਦਾ ਕਰਨ ਦਾ ਜੋ ਉਹ ਪਰਮਾਤਮਾ ਨੇ ਸਰੂਪ ਬਖਸ਼ਿਆ ਹੈ ਕਿ ਸਭ ਇੱਕ ਪਰਮਾਤਮਾ ਦੇ ਨੇ ਔਰ ਸਾਰੇ ਉਸ ਪਰਮਾਤਮਾ ਦੀ ਨਜ਼ਰ ਵਿੱਚ ਇੱਕੋ ਜਿਹੇ ਨੇ। ਇਹ ਗੱਲ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪਣੇ ਉਪਦੇਸ਼ ਦੇ ਵਿੱਚ ਦੱਸਦੇ ਹਨ। ਗੁਰਬਾਣੀ ਵਿੱਚ ਲਿਖਿਆ ਹੈ, ਸਭੇ ਸਾਜੀ ਵਾਲ ਸਦਾਇਨ, ਤੂੰ ਕਿਸੈ ਨਾ ਦਿਸੈ ਬਾਹਰਾ ਜੀਉ। ਫਿਰ ਵਾਹਿਗੁਰੂ ਜੀ ਗੁਰਬਾਣੀ ਵਿੱਚ ਜ਼ਿਕਰ ਆਂਦਾ ਹੈ, ਖੱਤਰੀ ਬ੍ਰਾਹਮਣ ਸੂਦ ਵੈਸ, ਉਪਦੇਸ਼ ਚੌਹ ਵਰਨਾ ਕੋ ਸਾਂਝਾ। ਗੁਰੂ ਕੇ ਪਿਆਰਿਓ, ਇੱਕ ਸਮਾਂ ਭਾਰਤ ਦੇ ਅੰਦਰ ਡਿਵਾਈਡੇਸ਼ਨ ਕੀਤੀ ਗਈ। ਸ਼ੂਦਰ ਜਿਹੜਾ ਹੈ ਉਹ ਬ੍ਰਾਹਮਣ ਬਣ ਕੇ ਜਾਂ ਉਹਦੇ ਵਾਂਗੂ ਪੂਜਾ ਨਹੀਂ ਕਰ ਸਕਦਾ ਮੰਦਰਾਂ 'ਚ ਜਾ ਕੇ। ਲੇਕਿਨ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਕੋਈ ਵੀ ਆਪਣੀ ਜਾਤ ਕਰਕੇ ਉੱਚਾ ਨੀਵਾਂ ਨਹੀਂ ਹੁੰਦਾ, ਉਹ ਆਪਣੇ ਕਰਮਾਂ ਕਰਕੇ ਹੁੰਦਾ ਹੈ। ਇਸੇ ਕਰਕੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਅੰਦਰ ਇਸਲਾਮ ਮਤ ਤੋਂ ਸੰਬੰਧ ਰੱਖਣ ਵਾਲੇ ਭਗਤ ਫਰੀਦ ਜੀ ਵੀ ਨੇ, ਸ਼ੂਦਰ ਕਹੇ ਜਾਣ ਵਾਲੇ ਵਾਹਿਗੁਰੂ ਜੀ ਭਗਤ ਰਵਿਦਾਸ ਜੀ, ਭਗਤ ਕਬੀਰ ਜੀ ਔਰ ਹੋਰ ਵੀ ਭਗਤ ਨਾਮਦੇਵ ਜੀ, ਉਹਨਾਂ ਦੀ ਬਾਣੀ ਵੀ ਸ਼ਾਮਲ ਹੈ। ਗੁਰੂ ਗ੍ਰੰਥ ਸਾਹਿਬ ਜੀ ਹੀ ਇਕੱਲੇ ਐਸੇ ਗੁਰੂ ਨੇ ਜਿਹਦੇ ਵਿੱਚ ਵਾਹਿਗੁਰੂ ਜੀ ਬ੍ਰਾਹਮਣ ਦੀ ਬਾਣੀ ਵੀ ਹੈ, ਸ਼ੂਦਰ ਦੀ ਬਾਣੀ ਵੀ ਹੈ, ਇਸਲਾਮ ਦੀ ਬਾਣੀ ਵੀ ਹੈ ਔਰ ਸਿੱਖ ਗੁਰੂ ਸਾਹਿਬਾਨਾਂ ਦੀ ਵੀ ਬਾਣੀ ਹੈ।